ਕੀ ਪਾਠ ਥੋੜਾ ਥੋੜਾ ਕਰਕੇ ਪੂਰਾ ਕੀਤਾ ਜਾ ਸਕਦਾ ਹੈ? ਕੀ ਇਹ ਸਹੀ ਹੈ? ਕਈ ਵਾਰ ਸਾਨੂੰ ਲੱਗਦਾ ਹੈ ਕਿ ਜੇ ਅਸੀਂ ਪੂਰਾ ਪਾਠ ਨਾ ਕਰੀਏ ਤਾਂ ਕੋਈ ਫਾਇਦਾ ਨਹੀਂ, ਪਰ ਗੁਰੂ ਜੀ ਨੇ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਪਾਠ ਪੂਰਾ ਹੀ ਕਰੋ ਤਾਂ ਹੀ ਲਾਭ ਮਿਲੇਗਾ। ਗੁਰਬਾਣੀ ਦੇ ਪਾਠ ਦੀ ਅਸਲ ਮਹੱਤਤਾ ਗੁਰਸਿੱਖ ਦੀ ਨਿਤ ਰਹਿਣੀ ਦਾ ਮੂਲ ਅੰਗ ਹੈ। ਪਾਠ ਕਰਨਾ ਗੁਰੂ ਦਾ ਹੁਕਮ ਹੈ, ਜੋ ਸਾਨੂੰ ਅੰਦਰੋਂ ਨਿਰੰਕਾਰ ਨਾਲ ਮਿਲਾਪ ਵੱਲ ਲੈ ਜਾਂਦਾ ਹੈ। ਹੁਣ ਜੇ ਸਮਾਂ ਘੱਟ ਹੋਵੇ, ਸਿਹਤ ਠੀਕ ਨਾ ਹੋਵੇ, ਯਾਤਰਾ ਤੇ ਜਾ ਰਹੇ ਹੋ ਜਾਂ ਘਰ ਵਿੱਚ ਅਚਾਨਕ ਮਹਿਮਾਨ ਆ ਗਏ ਹੋਣ, ਤਾਂ ਕੀ ਅਸੀਂ ਪਾਠ ਨਾ ਕਰੀਏ? ਨਹੀਂ ਜੀ। ਸੁਖਮਨੀ ਸਾਹਿਬ ਦੀਆਂ ਚਾਰ ਚਾਰ ਜਾਂ ਪੰਜ ਪੰਜ ਅਸ਼ਟਪਦੀਆਂ ਕਰਕੇ ਵੀ ਪਾਠ ਕੀਤਾ ਜਾ ਸਕਦਾ ਹੈ ਅਤੇ ਜਿਵੇਂ ਅਸੀਂ ਸਹਿਜ ਪਾਠ ਕਰਦੇ ਹਾਂ, ਉਸੇ ਤਰ੍ਹਾਂ ਜਪਜੀ ਸਾਹਿਬ ਦੀਆਂ ਦੋ ਦੋ ਪੌੜੀਆਂ ਕਰਕੇ ਵੀ ਅਸੀਂ ਪਾਠ ਕਰ ਸਕਦੇ ਹਾਂ। ਗੱਲ ਇਹ ਨਹੀਂ ਕਿ ਤੁਸੀਂ ਕਿੰਨਾ ਜ਼ਿਆਦਾ ਪੜ੍ਹ ਰਹੇ ਹੋ, ਗੱਲ ਇਹ ਹੈ ਕਿ ਤੁਸੀਂ ਬਾਣੀ ਨੂੰ ਕਿਵੇਂ ਜੀ ਰਹੇ ਹੋ। ਆਪਣੇ ਆਪ ਤੋਂ ਪੁੱਛੋ, ਇੱਕ ਬੰਦਾ ਦਿਨ ਵਿੱਚ ਪੰਜ ਪਾਠ ਕਰ ਰਿਹਾ ਹੈ ਪਰ ਮਨ ਕਿਸੇ ਹੋਰ ਜਗ੍ਹਾ ਤੇ ਹੈ, ਤੇ ਦੂਜਾ ਬੰਦਾ ਚਾਰ ਅਸ਼ਟਪਦੀਆਂ ਪੂਰੀ ਸੁਰਤ ਨਾਲ ਧਿਆਨ ਲਗਾ ਕੇ ਪੜ੍ਹ ਰਿਹਾ ਹੈ, ਤਾਂ ਕਿਹੜਾ ਵਧੀਆ ਕਰ ਰਿਹਾ ਹੈ? ਗੁਰੂ ਨਾਨਕ ਦੇ ਘਰ ਵਿੱਚ ਅੱਖਰਾਂ ਦੀ ਗਿਣਤੀ ਨਹੀਂ, ਮਨ ਦੀ ਸ਼ੁੱਧਤਾ ਦੇਖੀ ਜਾਂਦੀ ਹੈ। ਸਤਿ ਸ਼੍ਰੀ ਅਕਾਲ।